ਦੋਸਤੋ, ਇਸ ਤਰ੍ਹਾਂ ਕਿ ਲੋਕ ਸਭਾ ਚੁਣਾਵਾਂ ਦੇ ਦੌਰਾਨ ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰ ਵੱਲੋਂ ਤੇ ਜ਼ਿਲ੍ਹਾ ਚੋਣ ਕੰਮ ਅਧਿਕਾਰੀ ਸ਼੍ਰੀ ਹਿਮਾਂਸ਼ੂ ਅਗਰਵਾਲ ਜੀ ਵੱਲੋਂ ਮੀਡੀਆ ਸੈੱਲ ਮੋਨੀਟਰਿੰਗ ਟੀਮ ਦਾ ਗਠਨ ਕੀਤਾ ਗਿਆ, ਜਿਹਦੇ ਚੇਅਰਮੈਨ ਡੀਸੀ ਸਾਹਿਬ ਆਪ ਨੇ। ਕਰਕੇ ਜਿਹੜੇ ਸਾਡੇ ਚੇਅਰਮੈਨ ਯੂਨੀਅਨ ਦੇ ਸ਼੍ਰੀ ਬਿਸ਼ੰਬਰ ਜੀ, ਇਹਨਾਂ ਨੂੰ ਉਹਨਾਂ ਨੇ ਸਦੱਸਿਆ ਪਾਇਆ ਵਾ। ਸਾਡੇ ਵਾਸਤੇ ਬਹੁਤ ਮਾਣ ਦੀ ਗੱਲ ਹੈ, ਕਿਉਂਕਿ ਗੁਰਦਾਸਪੁਰ ਦਾ ਜਿਹੜਾ ਮੀਡੀਆ ਵਾ, ਹਮੇਸ਼ਾ ਇਲੈਕਸ਼ਨ ਦੇ ਦੌਰਾਨ ਬਹੁਤ ਹੀ ਵਧੀਆ ਰੋਲ ਔਰ ਭੂਮਿਕਾ ਅਦਾ ਕਰਦਾ। ਕਿਤੇ ਵੀ ਨੈਗੇਟਿਵਿਟੀ ਜਾਂ ਪਾਰਦਰਸ਼ਤਾ ਦੇ ਨਾਲ ਸਾਰਾ ਮੀਡੀਆ ਸਾਡਾ ਚੱਲਦਾ। ਤੇ ਮੈਂ ਇੱਕ ਵਾਰੀ ਫਿਰ ਤੋਂ ਸਾਰੇ ਸਦੱਸਿਆਂ ਨੂੰ ਵਧਾਈ ਵੀ ਦਿੰਦਾ ਔਰ ਇਹ ਉਮੀਦ ਕਰਾਂਗਾ ਕਿ ਇਲੈਕਸ਼ਨ ਜਿਹੜੇ ਨੇ ਲੋਕ ਸਭਾ ਚੁਣਾਵ ਦੇ, ਉਹਦੇ 'ਚ ਅਸੀਂ ਪ੍ਰਸ਼ਾਸਨ ਦਾ ਬਿਲਕੁਲ ਸਾਥ ਦਿਆਂਗੇ, ਮੋਢੇ ਨਾਲ ਮੋਢਾ ਜੋੜ ਕੇ ਤੁਰਾਂਗੇ ਔਰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਜਿੰਨੀਆਂ ਵੀ ਹਦਾਇਤਾਂ ਉਹਦੀ ਪਾਲਣਾ ਕਰਾਂਗੇ, ਨਾਲ ਹੀ ਲੋਕਾਂ ਨੂੰ ਵੀ ਵੋਟ ਪਾਉਣ ਵਾਸਤੇ ਜਾਗਰੂਕ
ਲੋਕ ਸਭਾ ਚੁਣਾਵ ਵਾਸਤੇ ਜਿਹੜੀ ਕਮੇਟੀ ਬਣਾਈ ਗਈ ਆ, ਉਸ ਕਮੇਟੀ ਵਿੱਚ ਮੈਨੂੰ ਜਿਹੜਾ ਡਿਪਟੀ ਕਮਿਸ਼ਨਰ ਦਾ ਮੈਂਬਰ ਨਾਮਜ਼ਦ ਕੀਤਾ ਗਿਆ ਅਜੇ ਦੂਰਦਰਸ਼ਨ ਦਾ ਰਿਪੋਰਟਰ ਹੋਣ ਦੇ ਕਾਰਨ। ਤੇ ਅਜੇ ਚੱਲਦੇ ਅੱਜ ਵੀ ਮੇਰੀ ਜਿਹੜੀ ਯੂਨੀਅਨ ਵਾਲਾ ਮੈਨੂੰ ਸਨਮਾਨ ਕੀਤਾ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਵੀ ਉਹਨਾਂ ਮੇਰਾ ਸਤਿਕਾਰ ਕੀਤਾ ਔਰ ਮੈਨੂੰ ਇਹਨਾਂ ਸਨਮਾਨ ਕੀਤਾ। ਇਸ ਕਰਕੇ ਮੈਂ ਕੋਸ਼ਿਸ਼ ਕਰਾਂਗਾ ਵੀ ਜਿਹੜਾ ਕਮੇਟੀ ਦੇ ਮੈਂਬਰ ਪਿਆ, ਉਹ ਬਿਲਕੁਲ ਪਾਰਦਰਸ਼ਕ ਤਰੀਕੇ ਨਾਲ ਕੰਮ ਕੀਤਾ ਜਾਵੇ, ਸਰਕਾਰ ਦੀ ਹਦਾਇਤਾਂ ਦਾ ਕੰਮ ਕੀਤਾ ਜਾਵੇ। ਉਹ ਡੀਸੀ ਸਾਹਿਬ, ਉਹ ਸਾਰੀ ਕਮੇਟੀ ਦਾ ਵੀ ਧੰਨਵਾਦ ਜਿਨ੍ਹਾਂ ਨੇ ਇਹ ਮਾਨਤਾ ਬਖਸ਼ਿਆ ਔਰ ਸਾਰੀ ਮੇਰੀ ਯੂਨੀਅਨ ਦਾ ਵੀ ਧੰਨਵਾਦ ਜਿਨ੍ਹਾਂ ਨੇ ਮੈਨੂੰ ਇਹ ਮਾਨਤਾ ਬਖਸ਼ਿਆ। ਇਸ ਕਰਕੇ ਕੋਸ਼ਿਸ਼ ਕਰਾਂਗੇ ਕਿ ਸਹੀ ਤੇ ਪਾਰਦਰਸ਼ਕ ਤਰੀਕੇ ਨਾਲ ਕੰਮ ਕੀਤਾ ਜਾਵੇ। ਧੰਨਵਾਦ ਜੀ।
ਵਾਰੀ ਬਣਾਇਆ ਗਿਆ।